ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਅੱਜ ਸਾਡੇ ਇਲਾਕੇ ਦੇ ਨੌਜਵਾਨ Baba Deep Singh Sewa Dal welfare society Garhdiwal ਅਤੇ ਸਮੂਹ ਇਲਾਕਾ ਨਿਵਾਸੀਆਂ ਵੱਲੋਂ ਜਿਹੜਾ ਕਿ ਇੱਕ ਗੜ੍ਹਦੀਵਾਲਾ ਦੇ ਵਿੱਚ ਦਫ਼ਤਰ ਬਣਾਇਆ ਗਿਆ ਆ, ਜਿਸ ਦਾ ਜਿਹੜਾ ਉਦਘਾਟਨ 10 ਤਰੀਕ ਨੂੰ ਕੀਤਾ ਜਾ ਰਿਹਾ ਆ, ਜਿਹੜਾ ਕਿ ਹਰੇਕ ਮਹੀਨੇ Baba Deep Singh Sewa Dal society ਵੱਲੋਂ 400 ਦੇ ਲਗਭਗ ਲੋੜਵੰਦ ਪਰਿਵਾਰਾਂ ਨੂੰ ਰਾਸ਼ਨ ਦਿੱਤਾ ਜਾਂਦਾ। ਇੱਕ ਤਾਂ ਉਹ 100ਵਾਂ ਰਾਸ਼ਨ ਵੰਡ ਸਮਾਗਮ ਆ ਰਿਹਾ ਤੇ ਇੱਕ ਜਿਹੜਾ ਇੱਥੇ ਨਵੀਆਂ ਐਂਬੂਲੈਂਸਾਂ ਤੇ ਇੱਕ ਸ਼ਵ ਵਾਹਨ ਤੇ ਫਾਇਰ ਬ੍ਰਿਗੇਡ, ਜਿਹੜੀ ਕਿ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਵੀ ਜਿਵੇਂ ਅੱਗ ਲੱਗਦੀ ਆ ਤੇ ਉਹ ਬਾਘਿਆਂ ਤੋਂ ਜਿਹੜੀ ਉਹ ਫਾਇਰ ਬ੍ਰਿਗੇਡ ਜਾਣਾ ਬਹੁਤ ਮੁਸ਼ਕਲ ਹੋ ਜਾਂਦੀ ਆ, ਤੇ ਜਿਹੜੀ ਐਂਬੂਲੈਂਸ ਗੜ੍ਹਦੀਵਾਲਾ ਦੇ ਲਾਗੇ ਐਕਸੀਡੈਂਟ ਹੁੰਦੇ ਆ ਤੇ ਬਾਘਿਆਂ ਤੋਂ ਐਂਬੂਲੈਂਸ ਜਾਣੀ ਬਹੁਤ ਔਖਾ ਹੋ ਜਾਂਦਾ। ਇਸ ਕਾਰਨ ਕਰਕੇ ਇਹ ਪਿਛਲੇ ਮਹੀਨਿਆਂ ਤੋਂ ਜਿਹੜਾ ਇੱਕ ਡਿਸਾਈਡ ਕੀਤਾ ਗਿਆ ਸੀ, ਫੈਸਲਾ ਲਿਆ ਗਿਆ ਸੀ ਵੀ ਆਪਾਂ ਜਿਹੜਾ ਗੜ੍ਹਦੀਵਾਲਾ ਦੇ ਵਿੱਚ ਐਂਬੂਲੈਂਸ ਸ਼ੁਰੂ ਕਰਨੀ ਆ ਤੇ ਉਹ ਜਿਹੜਾ 10 ਤਰੀਕ ਨੂੰ ਸਟਾਰਟ ਕਰ ਦਿੱਤੀ ਜਾਊਗੀ ਅਤੇ ਨਾਲ 100ਵਾਂ ਰਾਸ਼ਨ ਵੰਡ ਸਮਾਗਮ, ਜਿਹੜਾ ਕਿ 2015 ਤੋਂ ਨਿਰੰਤਰ ਰਾਸ਼ਨ ਵੰਡ ਸਮਾਗਮ ਸੰਸਥਾ ਵੱਲੋਂ ਕੀਤਾ ਜਾਂਦਾ ਆ, ਜਿਹੜਾ ਕਿ ਤਕਰੀਬਨ 95 ਪਿੰਡਾਂ ਦੇ ਵਿੱਚ 400 ਦੇ ਲਗਭਗ ਲੋੜਵੰਦ ਪਰਿਵਾਰ, ਜਿਨ੍ਹਾਂ ਦੀ 0% ਇਨਕਮ ਆ, ਉਹਨਾਂ ਨੂੰ ਜਿਹੜਾ ਰਾਸ਼ਨ ਦਿੱਤਾ ਜਾਂਦਾ ਆ। ਅਸੀਂ ਹੱਥ ਬੰਨ੍ਹ ਕੇ ਸਾਰੀ ਸੰਗਤ ਵੱਲੋਂ ਬੇਨਤੀ ਕਰਦੇ ਹਾਂ, ਉਦਣ ਸਾਰੀ ਸੰਗਤ ਇਸ ਨਵੇਂ ਬਣੇ ਦਫ਼ਤਰ ਦੇ ਵਿੱਚ ਜ਼ਰੂਰ ਆਓ। ਇਹ ਤੁਹਾਡਾ ਸਾਰਿਆਂ ਦਾ ਆਪਣਾ ਦਫ਼ਤਰ ਆ। ਇੱਥੇ 24 ਘੰਟੇ ਜਿਹੜੀ ਇੱਥੇ ਕੋਈ ਸਹੂਲਤ ਜਿਹੜੀ ਸੰਸਥਾ ਬਾਘੀਂ ਜਾਣਾ ਪੈਂਦਾ ਸੀ, ਉਹ ਜਿਹੜਾ ਇੱਥੇ ਦਿੱਤੀਆਂ ਜਾਣਗੀਆਂ। ਬੇਨਤੀ ਆ ਸਾਰੀ ਸੰਗਤ ਨੂੰ, ਲਾਗੇ ਪਿੰਡਾਂ ਦੇ ਨੌਜਵਾਨਾਂ ਨੂੰ ਬੇਨਤੀ ਆ, ਵੀਰਾਂ ਨੂੰ ਬੇਨਤੀ ਆ, ਜ਼ਰੂਰ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।